ਲੈ ਬਈ ਨੇ ਕੱਲ ਪੌਦੇ ਲਿਆ ਮੈਂ ਰੱਖ ਦੀਏ ਤੇ ਇਹਨੂੰ ਲਾਣ ਲੈ ਰਹੇ ਆ। ਗੋਮਾ ਹੀ ਲਾਵਾਂਗੇ ਮੈਂ ਆਪਣੇ। 10 ਪੌਦੇ ਰੋਜ਼ ਲਾਏ ਕਰਾਂਗੇ, 30 ਕੁ ਪੌਦੇ ਆ ਨੇ।
ਲੈ ਜੀ, ਅੱਜ ਹੋ ਗਏ ਸ਼ੁਰੂ ਅਗਲੇ ਦਿਨ ਪੌਦੇ ਲਾਣੇ। ਨੇ ਸਾਰੇ ਆਪਣੇ ਮੈਂਬਰ ਗੌਰਵ ਜੀ। ਖਾਦ ਪਿਆ ਹੋਣਾ, ਉਹ ਮੈਂ ਬੈਠੇ ਪਏ।
ਚਲੋ ਲਾਵਾਂ ਅੱਗੇ ਨੂੰ।
ਚਲੋ ਅੱਗੇ ਹੋ ਜਾਓ। ਜੇ ਆਪ ਨੂੰ ਬਚਾਣੇ ਵਾਸਤੇ ਦੇਖ ਲੋਗ ਆਪਣੇ ਕਹਾਂ ਕਹਾਂ ਤੱਕ ਗਿਰ ਰਹੇ ਹੁੰਦੇ ਸਾਰੇ। उसमें पानी पड़ेगा इस जगह। चल भी चल, ਨੈਚੁਰਲ ਪਾਣੀ ਮਾਰਾ ਆਪਣਾ, ਨੈਚੁਰਲ ਖਾਦ ਦੇਸੀ।
ਪਿੱਛੇ ਨੂੰ ਕਰਕੇ ਲਾਓ। ਬਸ ਕਰੋ, ਰੋਕ ਲੈ, ਰੋਕ ਲੈ, ਰੋਕ ਲੈ।
ਸਭ ਰਿਕਾਰਡ ਹੋ ਰਿਹਾ।
ਰੁਕ ਜਾ, ਰੁਕ ਜਾ, ਖੁਰਪੀ ਕਹਾਂ?
ਕੁਛ ਨਹੀਂ ਕਰਨਾ ਆ ਰਿਹਾ ਬਈ। ਖੁਰਪੀ ਗੱਲ ਕਰ ਲੈ ਸੈੱਟ ਇਹਨੂੰ।
ਦੋ ਪੇਡੇ ਲਾ ਕੇ ਅੱਗੇ ਚਲੇ ਇਬ। ਸੇਵ ਪੰਜਾਬ ਮੁਹਿੰਮ। ਇਹ ਪਹਿਲਾਂ ਕਾ ਲਾਇਆ ਵਾ। ਜਿਹੜਾ ਮੋਟਾ ਸਾ ਬੰਦਾ ਜਾ ਰਿਹਾ ਹੈ ਉਹ, ये मोटा सा बंदे ने बहुत हेल्प करी हमारी। सिर्फ पूरा मंडी में तो उरा आने की, और कोई हेल्प नहीं करी इसने। डिसीजन कर रहे केड़ा लाना है। सोच ले पहले क्या आया, फिर लाइए उस।
ਸਾਹ ਚੱਲ ਰਹੇ। ਉਹ ਲਿਆ ਖੁਰਪਾ ਫਟਾਫਟ।
ਜਾਮਣ ਲਾਓ, ਜਾਮਣ ਲਾਓ ਉਰਾ। ਨਹੀਂ, ਨਹੀਂ ਯਾਰ, ਉਹ ਤਾਂ ਮਾੜਾ ਸਾ ਯਾਰ, ਚੌੜੇ ਮੈਨੂੰ ਕਰ ਲੈ।
ਹਾਂ, ਜਿੰਮ ਵਾਲਾ ਜ਼ੋਰ।
ਬਣਾ ਬਈ ਨਹੀਂ। ਓਏ, ਸਫਲ ਕਿਸਾਨ, ਸਫਲ ਕਿਸਾਨ ਤੂੰ ਹੀ ਪਾਇਆ।
ਕੰਨੀ ਦੇਖ, ਬੂਟੇ ਕੰਨੀ।
ਸਾਈਡ ਮੈਂ ਕਰ ਲੈ ਪਹਿਲਾਂ ਇਹਨੂੰ, ਰੁਕ ਜਾ ਫਿਰ।
ਉਹ ਬੋਰ ਕਰਾਂਗਾ, ਬੋਰ ਟੱਕ ਮਾਰ ਰਿਹਾ।
ਬਾਦੀ ਖੁੱਪੇ ਕਰ ਦੇ।
ਖੁੱਪੇ।
ਕਰਾਂਗੇ, ਕਰਾਂਗੇ।
ਕਹਾਂ ਕਿਤੇ ਚੱਲ। ਚੱਲ।
ਕਰ ਨਹੀਂ ਰਿਹਾ ਗਿਆ।
ਉਹ ਦੇ ਇਹਨੂੰ।
ਲਾ, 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 ਕਰ ਰਿਹਾ, ਕਰ ਰਿਹਾ, ਕਰ ਰਿਹਾ, ਠੀਕ।
ਕਿਉਂ? ਬਰੱਡਾ ਤੋਂ। ਹੈਂ? ਹੈਂ? ਰੈਸਕਿਊ ਚੱਲ ਰਿਹਾ ਹਾਲੀ ਪਾਣੀ ਲੈਣੇ ਵਾਸਤੇ।
ਖੱਡਾ ਮਾਰ ਯਾਰ ਜਲਦੀ।
ओ चलो ब्रेड से।
तन्ने क्या करा, न्यू बता पहला। ना तो पौधे लेण गया, मां जाएगा सो रहा पड़ा तीवियां जीत, सो रहे तीवी कहीं तो।
ਹੋਰ ਕੇ ਰਿਵਿਊ, ਹੋਰ ਕੁਛ?
ना, रिव्यू तो
ਬੋਲ ਦੇ ਚੱਲ, ਕੈਮਰੇ ਸਾਹਮਣੇ ਬੋਲ।
ਪੁੱਠੀ ਨਹੀਂ, ਇਹਨੂੰ ਸਿੱਧੀ ਚਲਾਣੀ ਬਈ ਉਹ। ਹਾਂ, ਵਧੀਆ, ਵਧੀਆ ਬਾਈ।
हाँ, सबसे बढ़िया जगह है, पकड़ दो हो भाई।
शरीर के हिसाब से मार ले जोर यार।
ਬੰਦਾ ਬਾਹਰ ਕਾ ਹੋਗਾ ਵੀ ਨਾ, ਦੇਖ ਲੈ, ਗਾਉਂ ਕਾ ਗੱਲ ਕੰਮ ਕਰਾ ਰਿਹਾ। ਹਿੰਮਤ ਦੇਖੋ, ਯੋ ਸੇਵਾ ਚੈੱਕ ਕਰੋ।
वाले पड़े बाहर।
ਕਿਸਾਨ ਵਰਗੇ ਕਹੇਗਾ ਤਾਲੇਦਾਰ ਲੈ ਕੇ ਆਈਓ ਨਹੀਂ।
ਲਾਓ, ਲਾਓ, ਸੇਵਾ ਲਾਓ ਬਾਈ।
ਕੱਟਾ 59 11।
59 11 ਹੈ। ਲਾਣ ਦੋ ਬਈ, ਲਾਣ ਦੋ, ਬੂਟੇ ਲਾ ਲੈਣ ਦੋ ਬੰਦੇ ਨੂੰ।
6:05 का खोद रहा भाई यो खड्डा, 6:50 हो गए।
ਲੈ, ਥਾਨੇ ਲਾਏ ਇਤਨਾ ਟਾਈਮ ਹੈ।
ਡੋਲਾ ਦੇਖ, ਪੰਪ ਕਰਨ ਲੱਗਿਆ।
ਪੰਪ ਆ ਬਈ, ਪੰਪ।
ਐਡਾ ਖੱਡਾ ਖੋਦ ਦਿਆ ਇੰਨੇ ਸਾਫ।
ਲਾਸਟ ਪੌਦਾ ਥਾ ਅੱਜ, ਮੈਂਨੇ 20 ਪੌਦੇ ਲੈ ਦਿਏ।
ਟੋਟਲ ਮਿਸ਼ਨ 1000 ਪੌਦੇ ਦਾ।
1000 ਪੌਦੇ ਆ, ਗਰਮੀ ਗਰਮੀ ਆ, ਮੈਂਨੇ ਨਾ ਬਰਸਾਤਾਂ ਤੱਕ 1000 ਪੌਦਾ ਲਾ ਦੇਣਾ। ਇਹ ਜੀ ਲਾਗਾ ਪੌਦੇ ਚੱਲਦੇ ਆ ਆਪਣੇ ਘਰਾਂ ਨੂੰ। ਮਿਲਾਂ ਫਿਰ ਅਗਲੇ ਬਲੌਗ ਮਾ ਤੁਹਾਨੂੰ, ਫਿਰ ਦਿਖਾਵਾਂ ਕੁਛ ਹੋਰ ਬੂਟੇ ਜਿਹੜੇ ਰਹਿ ਗਏ, ਜਿਹੜੇ ਰਹਿ ਗਏ ਮੈਂ ਲਾਵਾਂਗੇ ਫਿਰ।
ਜੀ ਕੁਛ ਪੇੜੇ ਲਾ ਦੀਏ, ਕੁਛ ਨੇ ਰਹਿ ਗਏ ਨੇ, ਬਾਅਦ ਮੇਂ ਲਾਵਾਂਗੇ, ਧੁੱਪ ਆ ਗਈ। ਆ ਗਏ ਰੇਹੜੀ ਰੂੜੀ, ਸਾਰਾ ਸਮਾਨ ਲੇਗਾ। ਮਿਲਾਂ ਬਾਈ ਅਗਲੇ ਵਲੌਗ ਮਾ ਫਿਰ। ਠੀਕ ਆ ਬਾਈ, ਸੇਵ ਪੰਜਾਬ ਮੁਹਿੰਮ।
ਬਾਏ।